ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਦੇ ਉੱਪਰ ਸ਼ਾਮ ਨੂੰ ਚੌਂਕੀ ਭਰ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਰਦਾਸ ਕੀਤੀ ਅਕਾਲ ਪੁਰਖ ਦੇ ਚਰਨਾਂ 'ਚ। ਠਾੜ ਭਇਓ ਮੈਂ ਜੋਰ ਕਰ ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਬ ਦੁਰ ਕਰੋ ਸਹਾਏ। ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਪੰਥ ਦੀ ਸਿਰਜਣਾ ਕਰਨ ਲੱਗਾ ਤੇ ਤੂੰ ਕਿਰਪਾ ਕਰੀ। ਕਿਹਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਵੀ ਵਾਹਿਗੁਰੂ ਦਾ ਤੇ ਫਤਿਹ ਵੀ ਵਾਹਿਗੁਰੂ ਦੀ। ਸਿੱਖ ਨੇ ਬਾਣੀ ਦੀ ਪੰਕਤੀ ਪੜ੍ਹੀ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਦੀ ਜਗ੍ਹਾ ਤੇ ਕੇ ਲਾਤੀ। ਸਾਧ ਸੰਗਤ ਜੀ, ਅਨਰਥ ਹੋ ਗਿਆ। ਸਿੰਘ ਨੂੰ ਪਈਆਂ ਝੜਕਾਂ ਤੇ ਸਿੰਘਾਂ ਨੇ ਬੇਨਤੀ ਕੀਤੀ ਭਾਈ ਦਇਆ ਸਿੰਘ ਨੇ, ਮਹਾਰਾਜ ਸਾਨੂੰ ਬਾਣੀ ਦੇ ਅਰਥਾਂ ਦਾ ਨਹੀਂ ਪਤਾ, ਅਰਥ ਪੜ੍ਹਾ ਦਿੱਤੇ ਜਾਣ। ਸਤਿਗੁਰਾਂ ਨੇ ਕਿਹਾ ਕਿ ਜੰਗਾਂ ਯੁੱਧਾਂ ਦਾ ਟਾਈਮ ਹੈ, ਸਮਾਂ ਉੱਤੇ ਅਰਥ ਪੜ੍ਹਾਏ ਜਾਣਗੇ। ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿੰਘਾਂ ਨੂੰ ਭੇਜਿਆ ਕਿ ਪੰਜਵੇਂ ਪਾਤਸ਼ਾਹ ਦੇ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਸਰੂਪ ਲੈ ਕੇ ਆਓ। ਉਸ ਵੇਲੇ ਮਸੰਦਾਂ ਨੇ ਜਵਾਬ ਦੇ ਦਿੱਤਾ, ਜੇ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਤੇ ਬਾਣੀ ਆਪ ਉਚਾਰ ਲਵੇ। ਸਾਧ ਸੰਗਤ ਜੀ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲਾ ਕੇ ਆਸਣ ਅਮਰ ਸ਼ਹੀਦ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ, ਭਾਈ ਅਮਰ ਮਨੀ ਭਾਈ ਅਮਰ ਸ਼ਹੀਦ ਭਾਈ ਮਨੀ ਸਿੰਘ ਨੂੰ ਲਖਾਰੀ ਲਾ ਕੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਕਲਮਾਂ ਦੀ ਸੇਵਾ ਕੀਤੀ। ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਸਰੂਪ ਲਿਖ ਕੇ ਤੇ ਸਾਧ ਸੰਗਤ ਜੀ, ਅਮਰ ਸ਼ਹੀਦ ਭਾਈ ਮਨੀ ਸਿੰਘ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੂੰ ਕਿਹਾ ਕਿ ਤੁਹਾਡੇ ਕੋਲੋਂ ਸਰੀਰਕ ਤੌਰ ਤੇ ਸੇਵਾ ਲੈਣੀ। ਦੋਨਾਂ ਸਿੱਖਾਂ ਨੇ ਗਲ ਵਿੱਚ ਪਾ ਕੇ ਪੱਲਾ, ਕਲਗੀਆਂ ਵਾਲਿਆ ਅਜਿਹਾ ਆਨੰਦ ਬਣਿਆ, ਇਹ ਸਾਡੇ ਤੋਂ ਖੋਹਿਆ ਜਾ ਰਿਹਾ ਹੈ। ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਥਾਪੜਾ ਦੇ ਕੇ ਅਮਰ ਸ਼ਹੀਦ ਭਾਈ ਮਨੀ ਸਿੰਘ ਨੂੰ ਕਿ ਤੇਰਾ ਬੰਦ ਬੰਦ ਤਾਂ ਭਾਵੇਂ ਕੱਟਿਆ ਜਾਵੇ, ਤੇਰੇ ਆਨੰਦ 'ਚ ਫਰਕ ਨਹੀਂ ਪਵੇਗਾ। ਅਮਰ ਸ਼ਹੀਦ ਬਾਬਾ ਦੀਪ ਸਿੰਘ ਨੂੰ ਕਿਹਾ, ਤੇਰਾ ਸੀਸ ਤਾਂ ਧੜ ਤੋਂ ਅਲੱਗ ਹੋ ਜੂ, ਤੇਰੇ ਆਨੰਦ 'ਚ ਫਰਕ ਨਹੀਂ ਪਵੇਗਾ। ਸਾਧ ਸੰਗਤ ਜੀ, ਅੱਜ ਦੁਨੀਆ ਦਾ ਫਿਲਾਸਫਰ ਕੋਈ ਪੜ੍ਹਿਆ ਲਿਖਿਆ ਵਿਦਵਾਨ ਪ੍ਰੋਫੈਸਰ ਇਸ ਪੰਕਤੀ ਦੇ ਅਰਥ ਨਹੀਂ ਕਰ ਸਕਦਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਬਾਬਾ ਦੀਪ ਸਿੰਘ ਨੇ ਸਾਧ ਸੰਗਤ ਜੀ ਖੱਬੇ ਹੱਥ ਦੀ ਹਥੇਲੀ ਤੇ ਰੱਖ ਕੇ ਸੀਸ, ਸੱਜੇ ਹੱਥ ਵਿੱਚ ਫੜ ਕੇ ਅਠਾਰਾਂ ਸੇਰ ਦਾ ਖੰਡਾ ਤੇ ਸਾਧ ਸੰਗਤ ਜੀ ਟਾਹਲਾ ਸਾਹਿਬ ਤੋਂ ਕੀਤੀ ਅਰਦਾਸ, ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਜਾ ਕੇ ਸੀਸ ਰੱਖਿਆ ਤੇ ਇਸ ਪੰਕਤੀਆਂ ਦੇ ਅਰਥ ਕੀਤੇ। ਉਸ ਸਥਾਨ ਤੋਂ ਇਹ ਜਥੇ ਨੇ ਸਾਧ ਸੰਗਤ ਜੀ ਡੇਢ ਦੋ ਘੰਟੇ ਤੋਂ ਜਿਸ ਢੰਗ ਦੇ ਨਾਲ ਸੰਗਤਾਂ 'ਚ ਸੰਤ ਬਾਬਾ ਰਾਮ ਪ੍ਰਸਾਦ ਜੀ ਤੇ ਸੰਤ ਬਾਬਾ ਨਰਾਇਣ ਸਿੰਘ ਜੀ ਦੇ ਸਥਾਨਾਂ ਦੇ ਉੱਪਰ ਹਰ ਸਾਲ ਆਪਾਂ ਵਿਸਾਖੀ ਦੇ ਜੋੜ ਮੇਲੇ ਤੇ ਇਕੱਤਰ ਹੁੰਨੇ ਆ। ਪਿਛਲੇ ਸਾਲ ਦਾ ਸਾਥ ਆ ਨਹੀਂ ਸਕਿਆ। ਦੋਨੋਂ ਹੱਥ ਜੋੜ ਕੇ ਖੇਮਾ ਦਾ ਜਾਚਕ ਹਾਂ। ਇਹਨਾਂ ਸਿੰਘਾਂ ਨੇ ਜਿੱਥੇ ਜਾ ਕੇ ਸਮਾਪਤੀ ਕੀਤੀ ਹੈ, ਸਾਧ ਸੰਗਤ ਤੋਂ ਥੱਲੇ ਹੁਣ ਬੋਲਣ ਦਾ ਫਾਇਦਾ ਕੋਈ ਨਹੀਂ। ਆਓ ਉੱਚੀ ਆਵਾਜ਼ 'ਚ ਜੈਕਾਰੇ ਲਾ ਕੇ ਕਲਗੀਆਂ ਵਾਲੇ ਦੀ ਖੁਸ਼ੀ ਲੈ ਕੇ ਆਪਾਂ ਸਮਾਪਤੀ ਕਰੀਏ। ਭਾਈ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ, ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ ਜੈਕਾਰਿਆਂ ਦੇ ਸਾਧ ਸੰਗਤ ਜੀ ਗਜਾਣੇ ਆ। ਕੋਈ ਵੀ ਐਸਾ ਨਾ ਰਵੇ ਜਿਹੜਾ ਜੈਕਾਰਾ ਨਾ ਲਾਵੇ। ਜਿੰਨਾ ਕਿ ਚ ਜ਼ੋਰ ਆ ਸਾਰਾ ਲਾ ਦਿਓ। ਸਾਧ ਸੰਗਤ ਜੀ ਝੋਲੀਆਂ ਆਪਣੀਆਂ ਵੀ, ਆਪਣੇ ਪਰਿਵਾਰਾਂ ਦੀਆਂ ਵੀ ਆ, ਜਿਹੜੀਆਂ ਰੂਹਾਂ ਦੇ ਤੁਹਾਨੂੰ ਦਰਸ਼ਨ ਨਹੀਂ ਹੋ ਰਹੇ, ਹਜ਼ਾਰਾਂ ਹੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੇਤੀ ਕਰੋੜ ਦੇਵੀ ਦੇਵਤੇ ਹੱਥ ਜੋੜ ਕੇ ਖੜੇ ਕਲਗੀਆਂ ਵਾਲੇ ਤੋਂ ਖੁਸ਼ੀਆਂ ਲੈਣ ਵਾਸਤੇ ਆਪਾਂ ਵੀ ਝੋਲੀਆਂ ਭਰੀਏ। ਆਓ ਜੈਕਾਰੇ ਲਾਈਏ ਤੇ ਉੱਚੀ ਆਵਾਜ਼ ਸਾਰਿਆਂ ਨੇ ਬੋਲਣਾ, ਲਾਗੇ ਪੰਜਾਹ ਸੌ ਪਿੰਡਾਂ ਨੂੰ ਪਤਾ ਲੱਗੇ ਕਿ ਕਲਗੀਆਂ ਵਾਲੇ ਦੇ ਖਾਲਸੇ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਇੱਥੇ ਜੈਕਾਰੇ ਲੱਗ ਰਹੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਏਕ ਫਤਿਹ, ਏਕ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਸੂਲ ਤੇ ਨਿਸ਼ਾਨ ਸੰਤ ਮਹਾਰਾਜ ਕੇ, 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 ਸੂਲ ਤੇ ਨਿਸ਼ਾਨ ਸੰਤ ਮਹਾਰਾਜ ਕੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਾਬੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਪਰਮਜੀਤ ਸਿੰਘ, ਸੰਤ ਬਾਬਾ ਪਰਮਜੀਤ ਸਿੰਘ ਜੀ ਮੂਲੇ ਚੱਕ ਵਾਲੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ।